ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸੰਧਵਾਂ ਵਿਖੇ। ਇੱਥੇ ਇੱਕ ਗਰੀਬ ਪਰਿਵਾਰ ਸੀ ਜਿਹਦੇ ਕਿ ਛੱਤ ਨਹੀਂ ਸੀ ਤੇ ਇੱਥੇ ਕੁਝ NRI ਵੀਰਾਂ ਨੇ ਰਲ ਮਿਲ ਕੇ ਇਸ ਗਰੀਬ ਪਰਿਵਾਰ ਦੀ ਛੱਤ ਪਵਾਈ ਤੇ ਜਿਹੜਾ ਪਲਸਤਰ ਦਾ, ਸੀਮੈਂਟ ਦਾ ਜਿੰਨੀ ਵੀ ਸੇਵਾ ਸੀ, ਉਹ ਗੁਰਦੇਵ ਸਿੰਘ ਧਾਲੀਵਾਲ ਵੱਲੋਂ ਕਰਵਾਈ ਗਈ। ਤੇ ਅੱਜ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਹੋਏ ਹਨ ਤੇ ਇੱਥੇ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਜਾ ਰਹੇ ਹਨ।
ਹੁਕਮਨਾਮਾ ਸੁਣ ਲਈਏ।
ਤੇ ਅੱਜ ਇਹ ਗਰੀਬ ਪਰਿਵਾਰ ਹੈ ਜਿਹੜਾ ਇੱਥੇ ਆਪਣਾ ਸਮਾਨ ਲੈ ਕੇ ਆਊਗਾ ਤੇ ਜਦੋਂ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੇ ਭੋਗ ਪਾਏ ਜਾਣਗੇ, ਉਸ ਉਪਰੰਤ ਇਹ ਵੀਰ ਇੱਥੇ ਅੱਜ ਆਪਣਾ ਸਮਾਨ ਲਿਆ ਕੇ ਰੱਖੂਗਾ ਤੇ ਆਪਣੇ ਘਰ ਪਹੁੰਚੇਗਾ।
ਜਪ ਦੇਖੋ
ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ NRI ਵੀਰਾਂ ਨੇ ਇਹ ਸੇਵਾ ਕੀਤੀ ਤੇ ਉਹਨਾਂ ਦੀ ਸੇਵਾ ਸਦਕਾ ਇਹ ਪਰਿਵਾਰ ਅੱਜ ਆਪਣੇ ਘਰ ਵਾਪਸ ਪਰਤ ਰਿਹਾ ਹੈ।
ਜਾਇ ਮਨ ਸਦਾ ਧਿਆਇ। ਜਾ ਜਾ ਵੇਖੋ ਰੂਪ
ਅੱਜ ਅਸੀਂ ਉਹਨਾਂ ਸਾਰੇ NRI ਵੀਰਾਂ ਦਾ ਤੇ ਦੂਸਰੇ ਜਿਹੜੇ ਵੀਰ ਸੇਵਾ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ।
ਰਹਿਆ ਸਦਾ ਧਿਆਇ।
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਵਾਹਿਗੁਰੂ ਜੀ ਕਾ ਖਾਲਸਾ ਸੀ ਵਾਹਿਗੁਰੂ ਜੀ ਕੀ ਫਤਿਹ।
ਏਤ ਉਤਰੇ ਵਿਛੁੜੈ ਸੋ ਸੰਗੀ ਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਿਪਾਲੈ ਅਪਿਆਉ ਦੇ ਕਛ ਊਨ ਨ ਹੋਈ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਅਛਲ ਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਆਰਾਧਾ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਸਾ ਮਤ ਦਿਓ ਦਿਆਲ ਪ੍ਰਭ ਜਿਤ ਤੁਮਹਿ ਆਰਾਧਾ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਛੱਤ ਨਹੀਂ ਪਈ ਸੀ ਤੇ ਛੱਤ ਪੈ ਗਈ ਹੈ ਤੇ ਅੱਜ ਇਹ ਉਸ ਘਰੇ ਆਪਣਾ ਵਾਸ ਕਰ ਰਹੇ ਆ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ। ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਇੱਥੇ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਆ ਤੇ ਉਹਨਾਂ ਉਪਰੰਤ ਭੋਗ ਪਾਇਆ ਜਾਏਗਾ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਹਾਲ ਆ ਬਲਵੀਰ ਸਿੰਘ ਜੀ?
ਹਾਂਜੀ, ਠੀਕ ਹੈ ਜੀ ਮਹਾਰਾਜ।
ਤੇ ਕਿਵੇਂ ਅੱਜ ਤੁਹਾਨੂੰ ਕਿਵੇਂ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿੰਨੀ ਕੁ?
ਖੁਸ਼ੀ ਹੈ ਜੀ ਪੂਰੀ।
ਅੱਜ ਤੁਹਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲ ਰਿਹਾ।
ਹਾਂਜੀ, ਪੂਰੀ ਖੁਸ਼ੀ ਹੈ ਜੀ।
ਹਾਂ, ਤੇ ਬਹੁਤ ਸ਼ਰਧਾ ਤੇ ਭਾਵਨਾ ਨਾਲ ਤੁਸੀਂ ਇਹ ਕਰ ਰਹੇ।
ਹਾਂਜੀ, ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਵੀ।
ਹਾਂ ਹਾਂ, ਤੇ ਹੋਰ ਸੁਣਾਓ, ਹੋਰ ਕੋਈ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ?
ਨਹੀਂ, ਕੋਈ ਕਮੀ ਪੇਸ਼ੀ।
ਛੱਤ ਪੈ ਗਈ ਆ, ਹੁਣ ਤੁਹਾਡਾ ਰਹਿਣ ਬਸੇਰਾ ਹੈ ਜਿਹੜਾ ਵਧੀਆ ਉਹ ਹੋ ਗਿਆ।
ਹਾਂਜੀ ਹਾਂਜੀ।
ਤੇ ਅੱਜ ਗੁਰੂ ਸਾਹਿਬ ਦੇ ਇੱਥੇ ਪ੍ਰਕਾਸ਼ ਹੋਏ ਆ ਤੇ ਥੋੜ੍ਹੇ ਦੇਰ ਬਾਅਦ ਉਹਦੇ ਭੋਗ ਪੈਣਗੇ। ਇਹ ਤੁਹਾਨੂੰ ਵਿਖਾ ਰਹੇ ਆ, ਇਹ ਬਲਵੀਰ ਸਿੰਘ ਸੰਧਵਾਂ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।